ਵਾਸਤੇ ਆ ਕਿ ਜਿਹੜੇ ਸਾਨੂੰ ਚੂੜੇ, ਚਮਾਰ ਤੇ ਪਤਾ ਨਹੀਂ ਕੀ ਕੀ ਲਫ਼ਜ਼ ਵਰਤਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਮੇਰੇ ਵੀਰੋ, ਤੁਸੀਂ ਇਹ ਸ਼ਬਦ ਨਾ ਵਰਤਿਆ ਕਰੋ, ਜੀਜਾ ਜੀ, ਭਾਈਆ ਜੀ, ਜਵਾਈ ਕਹਿ ਲਿਆ ਕਰੋ।
ਇੱਦਾਂ ਬਣਾਇਆ ਜਾ।
ਠੀਕ ਹੈ, ਵਰਤਿਆ ਕਰੋ, ਨਹੀਂ ਤੇ ਜਿਸ ਤਰੀਕੇ ਹੁਣ ਤੁਸੀਂ ਸੋਸ਼ਲ ਮੀਡੀਆ ਤੇਰੇ ਵੀ ਇਹ ਜੰਗ ਜਿਹੜੀ ਆ ਤੁਸੀਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਾਤੀ ਸੂਚਕ ਸ਼ਬਦਾਂ ਦੀ ਸ਼ੁਰੂ ਕਰ ਲਈ ਆ ਨਾ, ਤੇ ਤੁਸੀਂ ਲੋਕਾਂ ਨੇ ਇਹ ਗੰਦ ਜਿਹੜਾ ਪਾਣਾ ਸ਼ੁਰੂ ਕਰਤਾ ਕੁਝ ਕੁ ਬੰਦਿਆਂ ਨੇ, ਇਹ ਉਹਨਾਂ ਲੋਕਾਂ ਨੂੰ ਚੇਤਾਵਨੀ ਆ ਵੀ ਮਿੱਤਰਾ ਹੁਣ ਅਸੀਂ ਤੁਹਾਨੂੰ ਜਵਾਬ ਕਮੈਂਟਾਂ ਵਿੱਚ ਨਹੀਂ ਦੇਣਾ। ਇੱਕ ਪਿਓ ਦੇ ਉਹ ਤੇ ਸਾਹਮਣੇ ਆਓ, ਤੇ ਜੇ ਕਮੈਂਟ ਕੀਤਾ ਵਾ ਤੁਹਾਡਾ ਹੀ ਵੈਰੀਫਾਈ ਕਰ ਲਿਆ, ਤੁਹਾਡੇ ਘਰਾਂ ਜਾਣ ਕੇ ਤੁਹਾਡੀਆਂ ਨਾਸਾਂ ਬੰਦ ਕਰਾਂਗੇ। ਇੱਕ ਮਜਬੀ ਸਿੱਖ ਦਾ ਵਾਅਦਾ ਤੁਹਾਡੇ ਨਾਲ, ਗੰਦੀ ਕਰਤੂਤ ਕਰਕੇ। ਤੇ ਜੇ ਤੈਨੂੰ ਆਪਣੀ ਬੜਕ ਸੀ ਨਾ, ਤਾਂ ਉਦੋਂ ਕਹਿੰਦਾ ਸੀ ਨਿਕਲ ਬਾਹਰ, ਨਿਕਲ ਬਾਹਰ, ਧੀਆਂ ਭੈਣਾਂ ਨੂੰ ਤੂੰ ਧਮਕੀਆਂ ਦਿੰਦਾ ਸੀ। ਅੱਜ ਪੂਰਾ ਸਮਾਜ, ਸਾਡੇ ਸਮਾਜ ਦੇ ਧੀਆਂ ਭੈਣਾਂ ਦੇ ਗੱਭਰੂ ਸ਼ੇਰ ਜਵਾਨ ਆਇਆ, ਇੱਕ ਪਿਓ ਦਾ ਤੇ ਆ ਬਾਹਰ ਫਿਰ ਹੁਣ ਕੱਟੀ ਕੱਟਾ ਕੱਢ ਕੇ ਵੇਖੀਏ। ਜਿੰਨੇ ਹਥਿਆਰ ਲਿਆਉਣਾ ਲਿਆ ਯਾਰ, ਤੂੰ ਸਾਡੇ ਮਾਰ ਹਿੱਕ ਦੇ ਵਿੱਚ ਮਾਰ, ਇਧਰ ਆਪ ਆਏ ਆ ਵੇਖਣੇ ਤੇਰੇ ਕੋ ਕਿੰਨੇ ਕੁ ਹਥਿਆਰ ਆ। ਕਾਕਾ ਤੇਰੀਆਂ ਗੋਲੀਆਂ ਖਤਮ ਹੋ ਜਾਣੀਆਂ, ਮਜਬੀਆਂ ਦੀਆਂ ਛਾਤੀਆਂ ਨਹੀਂ ਉਹ ਪੱਕਾ ਖਤਮ ਹੋਈ ਗੱਲ ਮੇਰੀ ਯਾਦ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਸਭ ਤੋਂ ਪਹਿਲਾਂ ਮਜਬੀ ਸਿੱਖ ਸਮਾਜ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਛਿੱਤਰ ਖਾ ਕੇ ਵੀ ਜਾਗ ਉੱਠੇ ਹੋ, ਤੁਹਾਡਾ ਧੰਨਵਾਦ ਤੁਹਾਡਾ। ਇੱਥੇ ਜਿੰਨੇ ਵੀ ਭੈਣ ਭਰਾ ਪਹੁੰਚੇ ਆ ਜਾਗਦੇ ਜ਼ਮੀਰਾਂ ਵਾਲੇ ਆ, ਆ ਇੱਥੇ ਪਰਿਵਾਰ ਦੇ ਮੈਂਬਰ ਖੜੇ ਆ, ਪਿੰਡ ਦੇ ਵਸਨੀਕ ਖੜੇ ਆ। ਕੋਈ ਹੱਥ ਖੜਾ ਕਰਕੇ ਦੱਸ ਦੇ ਵੀ ਸਾਡੀ ਨਾਲ ਨਾ ਕੋਈ ਰਿਸ਼ਤੇਦਾਰੀ ਹੋਵੇ ਤੇ ਜਾਂ ਸਾਡੀ ਨਾਲ ਨਾ ਕਿਤੇ ਫੋਨ ਤੇ ਗੱਲ ਹੋਈ ਹੋਵੇ ਤੇ ਬਿਲਕੁਲ ਨਹੀਂ, ਲੇਕਿਨ ਇਹਨਾਂ ਦੀ ਵੀਡੀਓ ਮੈਨੂੰ ਬਾਬਾ ਹਰਜਿੰਦਰ ਸਿੰਘ ਜੀ ਉਹਨਾਂ ਨੇ ਭੇਜੀ ਆ, ਔਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਦਸ਼ਮੇਸ਼ ਤਰਨਾ ਦਲ ਵਾਲਿਆਂ ਨੇ ਮੈਨੂੰ ਸਪੈਸ਼ਲ ਕਿਹਾ ਕਿ ਦਵਿੰਦਰ ਸਿੰਘ ਮੈਂ ਤਾਂ ਬਾਹਰ ਜਾ ਰਿਹਾ ਕਿਤੇ, ਹਰਜਿੰਦਰ ਸਿੰਘ ਉਹਨਾਂ ਤੁਸੀਂ ਆਪਣੀਆਂ ਸਾਰੇ ਹੀ ਰੰਗਰੇਟਾ ਯੂਥ ਏਕਤਾ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ, ਸਾਡੇ ਕਰਨ ਸਿੰਘ ਜੀ, ਸਰਦਾਰ ਹਰਜਿੰਦਰ ਸਿੰਘ, ਸਾਰੇ ਹੀ ਨਿਹੰਗ ਸਿੰਘ ਫੌਜਾਂ ਆਪੋ ਆਪਣਾ ਨਿੱਜੀ ਫਰਜ਼ ਸਮਝਦੇ, ਆਪੋ ਆਪਣੇ ਕੰਮਾਂ ਨੂੰ ਤਿਆਗਦੇ ਹੋਏ ਅੱਜ ਪਹੁੰਚ ਗਏ ਇੱਥੇ।
ਬਿਲਕੁਲ।
ਤੇ ਜੇਕਰ ਮਜਬੀ ਸਿੱਖ ਕੌਮ ਦੇ ਬਸ਼ਿੰਦਿਓ ਤੁਸੀਂ ਇਸੇ ਤਰ੍ਹਾਂ ਆਪਣੀ ਯੁਰਤ ਵਿਖਾਓ ਨਾ, ਤੇ ਕਿਸੇ ਵੀ ਮਾਂ ਦੇ ਪੁੱਤ ਦੇ ਵਿੱਚ ਇੰਨੀ ਹਿੰਮਤ ਨਹੀਂ, ਇੰਨੀ ਯੁਰਤ ਨਹੀਂ ਕਿ ਸਾਨੂੰ ਕੋਈ ਜਾਤੀ ਸੂਚਕ ਸ਼ਬਦ ਵਰਤ ਜੇ। ਬੋਲੇ ਸੋ। ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿਆਂ ਤੁਹਾਨੂੰ, ਅੱਜ ਮੈਂ ਇੱਕ ਗੱਲ ਕਰਦੇ ਇੱਕ ਐਜ ਏ ਗੁਰਸਿੱਖ, ਐਜ ਏ ਗੁਰਸਿੱਖ ਇਹ ਮੈਨੂੰ ਗੱਲ ਬਿਲਕੁਲ ਸ਼ੋਭਦੀ ਨਹੀਂ, ਲੇਕਿਨ ਇਹ ਉਹਨਾਂ ਲੋਕਾਂ ਨੂੰ ਆ, ਸਿਰਫ ਸਾਰੇ ਨਾ ਸਮਝਣ, ਇਹ ਲਫ਼ਜ਼ ਜਿਹੜਾ ਮੈਂ ਕਹਿਣ ਲੱਗਾ ਉਹਨਾਂ ਲੋਕਾਂ ਵਾਸਤੇ ਆ ਕਿ ਜਿਹੜੇ ਸਾਨੂੰ ਚੂੜੇ, ਚਮਾਰ ਤੇ ਪਤਾ ਨਹੀਂ ਕੀ ਕੀ ਲਫ਼ਜ਼ ਵਰਤਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਮੇਰੇ ਵੀਰੋ, ਤੁਸੀਂ ਇਹ ਸ਼ਬਦ ਨਾ ਵਰਤਿਆ ਕਰੋ, ਜੀਜਾ ਜੀ, ਭਾਈਆ ਜੀ, ਜਵਾਈ ਕਹਿ ਲਿਆ ਕਰੋ।
ਇੱਦਾਂ ਬਣਾਇਆ ਜਾ।
ਠੀਕ ਹੈ।
ਕਿਆ ਕਰੋ, ਨਹੀਂ ਤੇ ਜਿਸ ਤਰੀਕੇ ਹੁਣ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੀ ਜੰਗ ਚੱਲਦੀ ਪਈ ਆ ਕਮੈਂਟਾਂ ਦੀ, ਅੱਜ ਉਹਨਾਂ ਲੋਕਾਂ ਵੇਖ ਲੈਣ। ਇਹ ਅੱਜ ਆ ਜੋ ਕੁਝ ਵੀ ਹੋ ਰਿਹਾ ਨਾ, ਇਹ ਸੋਸ਼ਲ ਮੀਡੀਆ ਤੇ ਕਮੈਂਟਾਂ ਤੋਂ ਜੰਗ ਸ਼ੁਰੂ ਹੋਈ ਆ ਤੇ ਅੱਜ ਪੱਗਾਂ ਤੱਕ ਕੰਮ ਪਹੁੰਚ ਗਿਆ। ਤੇ ਤੁਸੀਂ ਜਿਹੜਾ ਲੋਕਾਂ ਨੇ ਬਾਹਰ ਜਾ ਕੇ ਆਪਣੀਆਂ ਤੇ ਸਿਰਾਂ ਤੋਂ ਪੱਗਾਂ ਤੁਸੀਂ ਗਵਾ ਲੀਆਂ, ਤੇ ਜਿਹੜੀਆਂ ਸਾਡੇ ਸਿਰ ਤੇ ਬੱਧੀਆਂ ਨਾ, ਇਹ ਗੁਰੂ ਦੀਆਂ ਬਖਸ਼ੀਆਂ ਹੋਈਆਂ ਵਾ, ਇਹਦੀ ਕਮ ਸੇ ਕਮ ਸ਼ਰਮ ਕਰਕੇ ਸਾਨੂੰ ਕਹਿ ਲਿਆ ਕਰੋ। ਤੁਸੀਂ ਤਾਂ ਮੇਰੇ ਵਰਗਿਆਂ ਨੂੰ ਵੀ ਉਹ ਸ਼ਬਦ ਯੂਜ਼ ਕਰਦੇ ਹੋ ਜਿਹੜੇ ਮੈਂ ਨਹੀਂ ਲੈ ਸਕਦਾ। ਇਸ ਕਰਕੇ ਮਿੱਤਰ, ਪਹਿਲ ਤੁਸੀਂ ਕੀਤੀ ਆ, ਹੁਣ ਦੂਜ ਅਸੀਂ ਪਾਵਾਂਗੇ, ਕਿਸੇ ਨਾ ਕਿਸੇ ਗੱਲ ਪੱਕੀ ਲਾ ਕੇ ਛੱਡਾਂਗੇ। ਜਦੋਂ ਜਦੋਂ ਵੀ ਹੁਣ ਤੁਸੀਂ ਕਮੈਂਟ ਕਰੋਗੇ, ਤੁਹਾਨੂੰ ਟਰਾਈ ਕਰਕੇ ਤੁਹਾਡੇ ਘਰਾਂ 'ਚ ਵੜ ਕੇ, ਤੁਹਾਨੂੰ ਨੱਕ ਤੋਂ ਫੜ ਕੇ, ਤੁਹਾਨੂੰ ਕੰਨੋਂ ਫੜ ਕੇ ਘਸੀਟਾਂਗੇ। ਇਹ ਤੁਹਾਡਾ ਮੇਰਾ ਵਾਅਦਾ ਰਿਹਾ ਹੁਣ।
ਬੋਲੇ ਸੋਨਿਆ।
ਚਲੋ ਕਰਮਜੀਤ
ਜੋ ਸਭ ਤੋਂ ਨਿੰਦਣਯੋਗ ਗੱਲ ਇੱਕ ਹੋਰ ਵਾ ਜੀ, ਜੋ ਸਾਨੂੰ ਪਰਿਵਾਰ ਵੱਲੋਂ ਸੁਣਨ ਨੂੰ ਮਿਲਣ ਡਿਆ ਵਾ ਕਿ ਆਮ ਪਾਰਟੀ, ਜਿਹਨੂੰ ਇੱਕ ਆਮ ਲੋਕਾਂ ਦੀ ਪਾਰਟੀ ਮੰਨਿਆ ਗਿਆ ਵਾ, ਹਰ ਇੱਕ ਗਰੀਬ ਦੀ ਮਦਦ ਵਾਲੀ ਪਾਰਟੀ ਮੰਨਿਆ ਗਿਆ ਵਾ, ਜੋ ਇੱਥੋਂ ਦੇ ਐਮਐਲਏ ਸਾਹਿਬ ਮੈਡਮ ਜੀ, ਮੈਡਮ ਐਮਐਲਏ ਸਾਹਿਬ ਸੋਨੀ ਮੈਡਮ ਜੀ, ਜਿਨ੍ਹਾਂ ਨੂੰ ਲਾਇਆ ਵਾ, ਔਰ ਉਹਨਾਂ ਨੂੰ ਵੀ ਹੱਥ ਜੋੜ ਕੇ ਪਹਿਲੇ ਸਾਡੇ ਵੱਲੋਂ ਬੇਨਤੀ ਆ ਕਿ ਸਾਡਾ ਪਹਿਲਾ ਹੀ ਮੁੱਦਾ ਇਹ ਹੁੰਦਾ ਵਾ ਜੀ, ਸਾਡੇ ਸਮਾਜ ਦੇ ਨਾਲ ਧੱਕਾ ਇੱਕ ਪਰਸੈਂਟ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਤਗੜੇ ਲੋਕਾਂ ਦੀ ਹਰ ਕੋਈ ਬਾਂਹ ਫੜਦਾ ਵਾ, ਮਾਤੜਾਂ ਦੀ ਐਮਐਲਏ ਵੀ ਨਹੀਂ ਫੜਦੇ, ਸਰਪੰਚ ਵੀ ਨਹੀਂ ਫੜਦੇ। ਜੇ ਐਮਐਲਏ ਨਹੀਂ ਬਾਂਹ ਫੜਨਗੇ, ਸਰਪੰਚ ਨਹੀਂ ਫੜਨਗੇ, ਤੇ ਜਥੇਬੰਦੀਆਂ ਇੱਕ ਠੋਕੇ ਬਾਂਹ ਫੜਨਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋਨਿਹਾਲ।
ਅਸੀਂ ਵੋਟਾਂ ਪਾਈਆਂ ਵਾ ਜੀ, ਅਸੀਂ ਵੀ ਸਰਕਾਰ ਬਣਾਈ ਆ। ਇਹ ਨਹੀਂ ਕਿ ਕਿਸੇ ਹਿੰਦੂ ਪਰਿਵਾਰ ਨੇ ਬਣਾਤੀ ਆ, ਇਹ ਨਹੀਂ ਕਿ ਕਿਸੇ ਜੱਟ ਪਰਿਵਾਰ ਨੇ ਬਣਾਤੀ ਆ, ਐਸੀ ਭਾਈਚਾਰੇ ਨੇ ਵੀ ਵੋਟਾਂ ਪਾਈਆਂ, ਸਾਡਾ ਵੀ ਉਹਨਾਂ ਅਧਿਕਾਰ ਆ।
ਤੁਸੀਂ ਦੇਖ ਰਹੇ ਹੋ ਆਜ਼ਾਦ ਲੋਕ ਚੈਨਲ, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਆਏ ਦਿਨ ਤੁਸੀਂ ਦੇਖਦੇ ਹੋ ਫੇਸਬੁੱਕ ਉੱਤੇ ਜਾਂ ਇੰਸਟਾਗ੍ਰਾਮ ਉੱਤੇ ਜਾਂ ਹੋਰ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਦੇ ਚੈਨਲ ਨੇ, ਉਹਨਾਂ ਉੱਤੇ ਕੁਝ ਜਿਹੜੇ ਜਾਤ ਹੰਕਾਰੇ ਲੋਕ ਨੇ, ਉਹਨਾਂ ਵੱਲੋਂ ਜਿਹੜਾ ਐਸਸੀ ਭਾਈਚਾਰੇ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ। ਪਰ ਕੁਝ ਦਿਨ ਪਹਿਲਾਂ ਹੀ ਜਿਹੜਾ ਹਲਕਾ ਰਾਜਾ ਸਾਂਸੀ ਦੇ ਪਿੰਡ ਸਾਰੰਗੜਾ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਇੱਕ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਵੀਰ ਨੂੰ ਜਿਹੜਾ ਉਹ ਫੋਨ ਦੇ ਉੱਤੇ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਐਸਸੀ ਭਾਈਚਾਰੇ ਦੇ ਵਿੱਚ ਵੱਡਾ ਰੋਸ ਪਾਇਆ ਜਾਂਦਾ ਹੈ ਔਰ ਉਸ ਰੋਸ ਤੋਂ ਬਾਅਦ ਉਹਦਾ ਅਸਰ ਹੁੰਦਾ ਹੈ ਕਿ ਜਿਹੜਾ ਜਿਹੜੇ ਉਹ ਲੋਕ ਸਨ, ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਪਰ ਅੱਜ ਉਸ ਹਲਕੇ ਦੇ ਵਿੱਚ ਮੌਕੇ ਤੇ ਪਹੁੰਚੇ ਨੇ ਸੰਤ ਸਿਪਾਹੀ ਸੁਸਾਇਟੀ ਦੇ ਪ੍ਰਧਾਨ ਭਾਈ ਦਵਿੰਦਰ ਸਿੰਘ ਖਾਲਸਾ ਜੀ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਖਾਲਸਾ ਜੀ, ਕੀ ਹੈ ਪੂਰਾ ਮਾਮਲਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਮਲਾ ਵੀਰ ਇੱਜ਼ਤਾਂ ਤੋਂ ਬੇਪਰਵਾਹ ਇਹ ਪਹਿਲਾ ਪਹਿਲਾ ਕੇਸ ਨਹੀਂ ਪੰਜਾਬ ਦੇ ਵਿੱਚ ਵੀ ਸਾਨੂੰ ਹੈਰਾਨਗੀ ਹੋਈ ਆ। ਖੁਸ਼ੀ ਇਸ ਗੱਲ ਦੀ ਆ ਕਿ ਸਾਡਾ ਸਮਾਜ ਹੁਣ ਪੱਬਾਂ ਭਾਰ ਹੋ ਗਿਆ ਧੰਨਵਾਦ।
ਜੀ।
ਇਹ ਜਿਹੜੀਆਂ ਜਾਗਦੀਆਂ ਜ਼ਮੀਨਾਂ ਵਾਲੇ ਭੈਣ ਭਰਾ ਇੱਥੇ ਪਹੁੰਚੇ ਆ ਨਾ, ਇਹ ਇਹਨਾਂ ਨੂੰ ਲੇਟ ਥੋੜਾ ਪਤਾ ਲੱਗਾ, ਇਹਨਾਂ ਨੂੰ ਪਹਿਲਾਂ ਆ ਜਾਣਾ ਚਾਹੀਦਾ ਸੀ। ਰੌਲਾ ਇਦਾਂ ਕਿ ਇਹਨਾਂ ਲੋਕਾਂ ਦੀਆਂ ਪਿੰਡਾਂ ਦੇ ਵਿੱਚ ਪਚਾਸੀ ਪਰਸੈਂਟ ਵੋਟਾਂ ਹੈ।
ਜੀ।
ਸਮਾਜ ਨੂੰ ਬਹੁਤ ਵੱਡੀ ਦੇਣ ਆ ਐਸੀ ਭਾਈਚਾਰੇ, ਧਾਰਮਿਕ ਲੈਵਲ ਤੇ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਆ, ਪਰ ਇਹਨਾਂ ਦੀਆਂ ਵੋਟਾਂ ਲੈ ਕੇ ਇਹਨਾਂ ਦੇ ਘਰਾਂ ਦੇ ਵਿੱਚੋਂ ਹੀ ਖਾ ਕੇ ਬਾਅਦ ਵਿੱਚ ਇਹਨਾਂ ਨੂੰ ਅੱਖਾਂ ਵਿਖਾਉਂਦੇ ਨੇ ਪੰਜ ਪਰਸੈਂਟ ਲੋਕ ਠੀਕ ਹੈ।
ਜੀ।
ਇਹ ਉਹਨਾਂ ਵਿੱਚੋਂ ਇੱਕ ਉਹ ਸਰਪੰਚ ਸੀ ਜਿਨੇ ਜਾਤ ਦੇ ਹੰਕਾਰ ਦੇ ਵਿੱਚ ਉਹ ਲਫ਼ਜ਼ ਵਰਤੇ ਜਿਹੜੇ ਖਾਸ ਕਰਕੇ ਇੱਕ ਜਿਹੜਾ ਚੁਣਿਆ ਨੁਮਾਇੰਦਾ ਨੂੰ ਵਰਤਣੇ ਨਹੀਂ ਚਾਹੀਦੇ, ਚਾਹੇ ਉਹ ਧਾਰਮਿਕ ਲੈਵਲ ਦਾ, ਚਾਹੇ ਸਮਾਜਿਕ, ਚਾਹੇ ਰਾਜਨੀਤਿਕ ਲੈਵਲ ਦਾ।
ਜੀ।
ਉਹਨੇ ਇੱਥੋਂ ਤੱਕ ਕਿਹਾ ਕਿ ਤੁਹਾਨੂੰ ਤੇ ਮੈਂ ਪੈਰ ਦੀ ਜੁੱਤੀ ਸਮਝਦਾ ਤੇ ਮਿੱਤਰਾ ਇੱਕ ਗੱਲ ਸੁਣ ਲੈ ਸ਼ੁੱਧ ਪੰਜਾਬੀ 'ਚ, ਤੂੰ ਪਤਾ ਨਹੀਂ ਆ ਵੀ ਸ਼ੁੱਧ ਮਤਲਬ ਸਮਝਦਾ ਪੈਰ ਦੀ ਜੁੱਤੀ ਕਿਹੜੀ ਜੁੱਤੀ ਆ, ਸਾਡੀਆਂ ਜੁੱਤੀਆਂ ਤਿਆਰ ਬਰ ਤਿਆਰ ਆ ਕਿ ਇੱਕ ਪਿਓ ਦਾ ਤੇ ਆ ਸਾਹਮਣੇ।
ਜੀ।
ਗੱਜ ਕੇ ਜਕਾਰੇ ਜਾਵੇ ਨਾ।
ਕੀ ਸਮਝਦਾ ਸੀ ਉਹ? ਜੇ ਤੂੰ ਜੱਟ ਆ ਤਾਂ ਮਜਬੀ ਘੱਟ ਆ? ਦੱਸ, ਜੇ ਤੂੰ ਜੱਟ ਆ ਤਾਂ ਮਜਬੀ ਘੱਟ ਨਹੀਂ। ਹਾਲਾਂਕਿ ਇਹ ਸਾਰੇ ਜੱਟ ਬਰਾਦਰੀ ਨਾਲ ਲੈ ਕੇ ਚੱਲਣ, ਤੂੰ ਪਿੰਡ ਸਰਾਂਗੜੇ ਦੇ ਸਾਰੇ ਜ਼ਿਮੀਂਦਾਰਾਂ ਦਾ ਸਿਰ ਨੀਵਾਂ ਕਰਤਾ ਮੇਰੇ ਵੀਰ। ਤੇਰੀ ਇੱਕ ਕਰਤੂਤ ਕਰਕੇ ਸਾਰੇ ਪੂਰੇ ਵਰਲਡ ਦੇ ਵਿੱਚ ਸਰਾਂਗੜਾ ਪਿੰਡ ਜਿਹੜਾ ਮਸ਼ਹੂਰ ਹੋ ਗਿਆ, ਤੇਰੀ ਇੱਕ ਗੰਦੀ ਕਰਤੂਤ ਕਰਕੇ। ਤੇ ਜੇ ਤੈਨੂੰ ਆਪਣੀ ਬੜਕ ਸੀ ਨਾ, ਤਾਂ ਉਦੋਂ ਕਹਿੰਦਾ ਸੀ ਨਿਕਲ ਬਾਹਰ, ਨਿਕਲ ਬਾਹਰ, ਧੀਆਂ ਭੈਣਾਂ ਨੂੰ ਤੂੰ ਧਮਕੀਆਂ ਦਿੰਦਾ ਸੀ। ਅੱਜ ਪੂਰਾ ਸਮਾਜ, ਸਾਡੇ ਸਮਾਜ ਦੇ ਧੀਆਂ ਭੈਣਾਂ ਦੇ ਗੱਭਰੂ ਸ਼ੇਰ ਜਵਾਨ ਆਇਆ, ਇੱਕ ਪਿਓ ਦਾ ਤੇ ਆ ਬਾਹਰ। ਫਿਰ ਹੁਣ ਕੱਟੀ ਕੱਟਾ ਕੱਢ ਕੇ ਵੇਖੀਏ ਜਿੰਨੇ ਹਥਿਆਰ ਲਿਆਉਣਾ ਲਿਆ ਯਾਰ, ਤੂੰ ਸਾਡੇ ਮਾਰ ਹਿੱਕ ਦੇ ਵਿੱਚ ਮਾਰ, ਇਧਰ ਆਪ ਆਏ ਆ ਵੇਖਣੇ ਤੇਰੇ ਕੋ ਕਿੰਨੇ ਕੁ ਹਥਿਆਰ ਆ। ਕਾਕਾ ਤੇਰੀਆਂ ਗੋਲੀਆਂ ਖਤਮ ਹੋ ਜਾਣੀਆਂ, ਮਜਬੀਆਂ ਦੀਆਂ ਛਾਤੀਆਂ ਨਹੀਂ ਉਹ ਪੱਕਾ ਖਤਮ ਹੋਈ ਗੱਲ ਮੇਰੀ ਯਾਦ ਰੱਖ। ਇਹ ਹੁਣ ਮੇਰੇ ਵੀ ਇਹ ਜੰਗ ਜਿਹੜੀ ਆ ਤੁਸੀਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਾਤੀ ਸੂਚਕ ਸ਼ਬਦਾਂ ਦੀ ਸ਼ੁਰੂ ਕਰ ਲਈ ਆ ਨਾ, ਤੇ ਤੁਸੀਂ ਲੋਕਾਂ ਨੇ ਇਹ ਗੰਦ ਜਿਹੜਾ ਪਾਣਾ ਸ਼ੁਰੂ ਕਰਤਾ ਕੁਝ ਕੁ ਬੰਦਿਆਂ ਨੇ, ਇਹ ਉਹਨਾਂ ਲੋਕਾਂ ਨੂੰ ਚੇਤਾਵਨੀ ਆ ਵੀ ਮਿੱਤਰਾ ਹੁਣ ਅਸੀਂ ਤੁਹਾਨੂੰ ਜਵਾਬ ਕਮੈਂਟਾਂ ਵਿੱਚ ਨਹੀਂ ਦੇਣਾ। ਇੱਕ ਪਿਓ ਦੇ ਉਹ ਤੇ ਸਾਹਮਣੇ ਆਓ, ਤੇ ਜੇ ਕਮੈਂਟ ਕੀਤਾ ਵਾ ਤੁਹਾਡਾ ਹੀ ਵੈਰੀਫਾਈ ਕਰ ਲਿਆ, ਤੁਹਾਡੇ ਘਰਾਂ ਜਾਣ ਕੇ ਤੁਹਾਡੀਆਂ ਨਾਸਾਂ ਬੰਦ ਕਰਾਂਗੇ। ਇੱਕ ਮਜਬੀ ਸਿੱਖ ਦਾ ਵਾਅਦਾ ਤੁਹਾਡੇ ਨਾਲ। ਯਾਰ ਅਸੀਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਦੀ ਮਿਸਾਲ ਦਿੰਦੇ ਆ ਕਿ ਨਹੀਂ ਯਾਰ ਇਹ ਅੱਗ ਬਹੁਤ ਗੰਦੀ ਆ, ਇਹਨੇ ਸਾਡੇ ਘਰਾਂ ਦੇ ਚੁੱਲ੍ਹੇ ਤਬਾਹ ਕਰਕੇ ਨਾਲ ਲੈ ਜਾਣੇ ਆ, ਇੱਕ ਝੰਡੇ ਥੱਲੇ ਇਕੱਠੀ ਹੋਈਏ। ਤੁਸੀਂ ਪਿੰਡਾਂ 'ਚ ਗੁਰਦੁਆਰੇ ਵੱਖ ਕੀਤੇ, ਆਪਾਂ ਤਾਂ ਚੁੱਪ ਕਰ ਰਹੇ ਆ। ਤੁਸੀਂ ਪਿੰਡਾਂ 'ਚ ਮੜੀਆਂ ਵੱਖ ਕਰਤੀਆਂ, ਅਸੀਂ ਤਾਂ ਚੁੱਪ ਕਰ ਰਹੇ। ਤੁਸੀਂ ਸਾਡੇ ਬਰਤਨ ਵੱਖ ਕਰਤੇ, ਆਪਾਂ ਤਾਂ ਚੁੱਪ ਕਰ ਰਹੇ। ਹੁਣ ਕੀ ਲੈਣਾ ਚਾਹੁੰਦੇ ਹੋ ਤੁਸੀਂ?
ਪੱਤੀਆਂ ਨੂੰ ਠੱਠੀਆਂ ਦੱਸਦੇ।
ਹੁਣ ਤੁਸੀਂ ਕੀ ਲੈਣਾ ਚਾਹੁੰਦੇ ਹੋ? ਤੁਸੀਂ ਤੁਸੀਂ ਦੱਸਦੇ ਹੋ ਵਿਹੜੇ ਵਾਲੇ, ਤੁਸੀਂ ਦੱਸਦੇ ਹੋ ਸਾਨੂੰ ਹੋਰ ਪਤਾ ਨਹੀਂ ਕਿ ਠੱਠੀਆਂ ਵਾਲੇ।
ਆਪਣੀਆਂ ਠੱਠੀਆਂ ਬਾਰੇ ਪਿਛੋਕੜ ਝਾਤ ਮਾਰੋ ਮੇਰੇ ਵੀਰ, ਗੁੱਜਰਾਂ ਨਾਲੋਂ ਜ਼ਿਆਦਾ ਮੰਦਾ ਹਾਲ ਆ ਤੁਹਾਡਾ। ਉਹ ਤੁਹਾਨੂੰ ਤਾਂ ਹੁਣ ਭਈਏ ਨਹੀਂ ਮੂੰਹ ਲਾਉਣ ਦੇ ਮੇਰੇ ਵੀਰ,
ਇਹ ਸ਼ਿਕਲੀ ਗੱਲ ਹੈਗੀ, ਜਿਸ ਤਰ੍ਹਾਂ ਸ਼ਿਕਲੀ ਗੱਲ ਤੁਰੇ ਫਿਰਦੇ ਉਦਾਂ ਦਾ ਨਾਲ ਹੀ।
ਹੈਂ। ਸੋ ਐ ਜੇ ਗੁਰਸਿੱਖ, ਇਹ ਲਫ਼ਜ਼ ਮੈਨੂੰ ਕਈ ਕਹਿਣੇ ਨਹੀਂ ਚਾਹੀਦੇ, ਪਰ ਮਨ ਦਾ ਰੋਸ ਹੁਣ ਕੀ ਕਰੀਏ ਬਾਬਾ ਜੀ, ਕੀ ਕਰੀਏ ਹੁਣ ਸਾਡੇ ਲੋਕਾਂ ਨੂੰ। ਔਰ ਮੈਂ ਇੱਕ ਗੱਲ ਸਾਰੇ ਐਸੀ ਸਮਾਜ ਨੂੰ ਕਹਿਣਾ, ਤੁਸੀਂ ਆਪਸ ਦੇ ਵਿੱਚ ਗੁੱਥੋ ਗੁੱਥੀ ਹੋਣ ਡੇ ਔਰ ਵਰਤਨੇ ਤੁਹਾਨੂੰ ਉਹੀ ਸ਼ਬਦ ਇਹਨਾਂ ਨੇ ਜਿਹੜਾ ਜਾਤੀ ਸੂਚਕ ਜਿੱਦਾਂ ਦਾ ਪਰਚਾ ਕਰਾਉਣ ਆਏ ਆ। ਸੋ ਅੱਜ ਅਸੀਂ ਸਾਰੇ ਭੈਣ ਭਰਾ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਹੋਈਆਂ ਆਪਾਂ ਨਾਲ ਇੱਥੇ ਰਲ ਕੇ, ਔਰ ਪਰਚਾ ਤੇ ਹੋ ਚੁੱਕਾ, ਉਸ ਗੰਦੇ ਇਨਸਾਨ ਦੇ ਉੱਪਰ ਪਰਚਾ ਦਰਜ ਹੋ ਚੁੱਕਾ, ਲੇਕਿਨ ਇਹ ਪ੍ਰਸ਼ਾਸਨ ਨੇ ਸਿਰਫ ਤੇ ਸਿਰਫ ਸਾਡੇ ਰੂਹ ਨੂੰ ਸ਼ਾਂਤ ਕਰਨ ਵਾਸਤੇ ਇੱਕ ਲੋਲੀਪੌਪ ਦੇ ਦਿੱਤਾ ਕਿ ਚੁੱਪ ਕਰ ਜਾਣਗੇ, ਪਰ ਇੱਥੇ ਗੱਲ ਖਤਮ ਨਹੀਂ ਹੁੰਦੀ। ਉਹਨੇ ਬੜਕ ਮਾਰੀ ਆ, ਆਪਾਂ ਕਾਰਵਾਈ ਕਰਾ ਕੇ ਗਏ। ਹੁਣ ਹੁਣ ਜਦ ਤੱਕ ਉਹਨੂੰ ਅਰੈਸਟ ਨਹੀਂ ਕਰਦੇ ਤਦ ਤੱਕ ਇਹ ਸਾਡੇ ਭੈਣ ਭਰਾ ਇੱਥੇ ਬੈਠੇ ਹੀ ਆ, ਫੌਜਾਂ ਹੋਰ ਵੀ ਆ ਰਹੀਆਂ ਨੇ। ਹਾਂ, ਉਹਨਾਂ ਦੇ ਕੋਈ ਹੈਗਾ ਵਾ ਕੋਈ ਮੇਰੇ ਖਿਆਲ ਦੇ ਨਾਲ ਕੋਈ ਉਹਨਾਂ ਦੇ ਦਿਮਾਗ 'ਚ ਕੋਈ ਵਹਿਮ ਤੇ ਮੇਰੇ ਵੀਰਾਂ ਨੇ ਕੱਢ ਲੈਣਾ। ਮੈਂ ਕੱਲ ਪਰਸੋਂ ਕਿਸੇ ਵੀਰ ਨੂੰ ਫੋਨ ਕੀਤਾ ਸੀ ਜਿਹੜਾ ਧਮਕੀਆਂ ਦਿੰਦਾ ਸੀ, ਉਹਨੇ ਨਕਲੀ ਸਰਪੰਚ ਬਣ ਕੇ ਮੇਰੇ ਨਾਲ ਗੱਲ ਕੀਤੀ। ਮੈਨੂੰ ਹੁਣ ਦੱਸਿਆ ਪਿੰਡ ਦੇ ਵੀਰਾਂ ਨੇ ਵੀ ਉਹ ਬੰਦਾ ਹੀ ਹੈ ਨਹੀਂ। ਦੱਸੋ ਇੱਥੇ ਤੱਕ ਗਿਰ ਗਏ ਯਾਰ ਇਹ, ਹੋਰ ਆਪਾਂ ਦੱਸੋ ਕੀ ਕਰੀਏ? ਸੋ ਇਸ ਕਰਕੇ ਐਸੀ ਸਮਾਜ ਹੁਣ ਪੱਬਾ ਪਾਰ ਹੋ ਗਿਆ। ਹੁਣ ਤੇ ਮੇਰੇ ਮਿੱਤਰ ਪਿਆਰਿਓ ਸਾਰਿਆਂ ਨੇ ਆਪਣੇ ਛਿੱਤਰ ਵੀ ਨਵੇਂ ਲੈ ਲਏ ਆ, ਤੇ ਹੁਣ ਜਿਹਦੇ ਵੀ ਮੂੰਹ ਦੇ ਵੱਜਣੇ ਨਾ ਤੇ ਫਿਰ ਤੁਹਾਡੇ ਕੋਲ ਸਹਿ ਨਹੀਂ ਜਾਣੇ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਗੁਰਸਿੱਖੀ ਵਾਲੇ ਦਾਇਰੇ ਚ ਆਓ ਤੇ ਸਾਨੂੰ ਵੀ ਜੀਓ ਤੇ ਸਾਨੂੰ ਵੀ ਜੀਣ ਦਿਓ ਤੇ ਆਪ ਵੀ ਜੀਓ ਮੇਰੇ ਵੀਰ।
ਬੋਲੇ ਸੋਹਣਿਆ।
ਹੈਲੋ।
ਹੂੰ
ਉੜ ਜਾ ਉੜ ਜਾ, ਗਰਮੀ ਬੜੀ ਉੜ ਜਾ।
ਦੁਬਾਰਾ
ਬਾਬਾ ਜੀ, ਆਹ ਫੜ ਲਓ ਫੋਨ, ਫੋਨ ਲਾਈਵ ਚੱਲਣ ਦਾ
ਔਰ ਕੱਟੀ ਜਦੋਂ
ਅਸੀਂ ਕਰ ਲੈਂਦੇ ਹੋ ਚੰਗੀ
ਫੜੋ।
ਲੋ ਲੋ ਲੋ।
ਫੋਨ ਲਾਈਵ ਚੱਲਣ ਦਾ ਬਾਬਾ ਬਣਾ।
ਓਕੇ ਓਕੇ,
ਠੀਕ ਹੈ
ਪਿਛਾਂਹ ਹੋ ਮਾੜਾ ਜਿਹਾ, ਸਾਰੇ ਆ ਜੂਗੇ ਨਾ। ਹਾਂਜੀ ਹਾਂਜੀ।
ਕਰੀ ਚਲੋ। ਖਾਲਸਾ ਜੀ, ਲੱਗਦਾ ਨਹੀਂ ਆ ਕਿ ਆਏ ਦਿਨ ਹੀ ਜਿਹੜਾ ਐਸੀ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ ਹੈ, ਚਾਹੇ ਉਹ ਸੋਸ਼ਲ ਮੀਡੀਆ ਤੇ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ, ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜਾ ਗਾਂਹ ਤੋਂ ਕੋਈ ਵੀ ਕਿਸੇ ਐਸੀ ਭਾਈਚਾਰੇ ਨੂੰ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚੇ?
ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ ਵਾ ਕਿ ਕਾਨੂੰਨ ਆਏ ਦਿਨ ਜਿਹੜਾ ਵਾ ਉਹ ਕੰਮ ਕਰ ਰਿਹਾ ਹੈ, ਲੇਕਿਨ ਕਿਤੇ ਨਾ ਕਿਤੇ ਨਾ ਮੇਰੇ ਖਿਆਲ ਦੇ ਨਾਲ ਧਾਰਾਵਾਂ ਦਾ ਜਿਹੜਾ ਹੇਰ ਫੇਰ ਆ ਕਿਤੇ ਨਾ ਕਿਤੇ
ਜੀ
ਸਾਰੇ ਸਾਰੇ ਹਾਂਜੀ ਖਾਲਸਾ ਜੀ,
ਥੋੜਾ ਜਿਹਾ ਜੇਕਰ ਆਪਾਂ ਸਖਤੀ ਨਾਲ ਪੇਸ਼ ਆਈਏ ਨਾ, ਮੈਂ ਤਾਂ ਐਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੂੰ ਵੀ ਕਹਿੰਦਾ ਤੇ ਆਪਣੇ ਭਗਵੰਤ ਸਿੰਘ ਮਾਨ ਜੀ ਨੂੰ ਕਹਿੰਦਾ ਕਿ ਤੁਸੀਂ ਅੱਜ ਕੱਲ੍ਹ ਬੜੇ ਐਕਟਿਵ ਹੋ, ਪਰ ਆਪਣੀ ਹੀ ਰਾਂਝੇ ਰਾਜੀ ਕਰਨ ਦੇ ਹੋ, ਸਾਡੇ ਸਮਾਜ ਵੱਲ ਤੁਹਾਡਾ ਧਿਆਨ ਨਹੀਂ ਹੈਗਾ।
ਆ ਜਾਓ, ਲਾਈਵ ਚੱਲਣ ਦਾ ਜੀ, ਲਾਈਵ ਇੱਥੇ ਮਾ
ਜੀ।
ਮੇਰੇ ਖਿਆਲ ਦੇ ਨਾਲ ਜੇ ਕੋਈ ਜਾਤੀ ਸੂਚਕ ਸ਼ਬਦ ਵਰਤਦਾ ਨਾ ਤਾਂ ਘੱਟੋ ਘੱਟ ਉੱਤੇ ਕਤਲ ਦਾ ਪਰਚਾ ਜਾਂ ਘੱਟੋ ਘੱਟ ਜਿਹੜਾ ਵਾ ਆ ਦੂਜਾ ਮਾਰਾ ਫਾਂਸੀ ਦੀ ਸਜ਼ਾ ਜਾਂ ਫਿਰ ਉਮਰ ਕੈਦ, ਇਹ ਤਿੰਨ ਜਿਹੜੇ ਵੀ ਤੁਹਾਨੂੰ ਚੰਗੇ ਲੱਗਦੇ ਮੈਂ ਤਾਂ ਲੋ ਦੋ ਚਾਰ ਕਾਂ ਮਾਰ ਕੇ ਟੰਗਣੇ ਪੈਣੇ ਆ ਤੇ ਫਿਰ ਜਾ ਕੇ ਗੱਲ ਬਣਨੀ ਮੇਰੇ ਵੀਰ।
ਜੀ ਜੀ
ਨਹੀਂ ਤਾਂ ਇਹ ਜਿਹੜੀ ਅੱਗ ਆ ਇਹ ਸਾਡੇ ਪੰਜਾਬ ਨੂੰ ਨਸ਼ਟ ਕਰ ਦੇਗੀ, ਸਾਡੀ ਭਾਈਚਾਰਕ ਸਾਂਝ ਨੂੰ ਖਰਾਬ ਕਰ ਦੇਗੀ।
ਜੀ।
ਪਰ ਸਾਰੇ ਨਹੀਂ ਆ, ਸਾਰੇ ਨਹੀਂ ਹੈ, ਕੁਝ ਚੁਣਿੰਦਾ ਬੰਦੇ ਆ, ਉਹ ਸਾਡੇ ਵੱਲੋਂ ਵੀ ਹੋ ਸਕਦੇ, ਕੋਈ ਉਧਰ ਵੀ ਹੋ ਸਕਦੇ ਆ। ਇਸ ਕਰਕੇ ਜਿਹੜਾ ਹੁਣ ਸਾਹਮਣੇ ਆ ਗਿਆ ਉਹਨੂੰ ਤਾਂ ਆਪਾਂ ਬਖਸ਼ਣਾ ਨਹੀਂ। ਇਹ ਨਹੀਂ ਆ ਵੀ ਸੰਗਤ ਦੀ ਮਾਫੀ ਮੰਗਾ ਕੇ, ਨਾ ਨਾ ਨਾ, ਹੁਣ ਉਹ ਕੰਮ ਨਹੀਂ। ਮਾਫੀਆਂ ਮੂਫੀਆਂ ਵਾਲੇ ਜਿਹੜੇ ਆ ਉਹ ਜ਼ਮਾਨੇ ਗਏ, ਹੁਣ ਤਾਂ ਬਸ ਇਹ ਵੀ ਜੋ ਕਰੇਗਾ ਸੋ ਭਰੇਗਾ ਮੇਰੇ ਵੀਰ।
ਖਾਲਸਾ ਜੀ, ਬਹੁਤ ਸਾਰੇ ਐਸਸੀ ਸਮਾਜ ਦੇ ਨੁਮਾਇੰਦੇ ਜਿਹੜੇ ਆ ਉਹ ਵਿਧਾਨ ਸਭਾ ਦੇ ਵਿੱਚ ਨੇ, ਪਰ ਅਕਸਰ ਅਸੀਂ ਵੇਖਦੇ ਆ ਕਿ ਉਹ ਚੁੱਪ ਬੈਠਦੇ ਨੇ ਸਮਾਜ ਦੇ ਮਸਲਿਆਂ ਦੇ ਉੱਤੇ। ਅੱਜ ਤੁਸੀਂ ਇਸ ਜਗ੍ਹਾ ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਵਾ ਕਿ ਹਰ ਜਦੋਂ ਕੋਈ ਰਾਜਨੀਤਿਕ ਧਿਰ ਖੜੀ ਹੁੰਦੀ ਨਾ, ਉਹਨਾਂ ਨੇ ਸਾਡੇ ਇੱਕ ਇੱਕ ਸਮਾਜ ਦਾ ਨਾ ਆਪੋ ਆਪਣਾ ਰਾਤ ਉਤਾ ਚੁੱਕ ਲੈਂਦੇ ਆ। ਉਹ ਰਾਤ ਉਤਾ ਜਦੋਂ ਆਪਣੇ ਅੰਡਰ ਕਰ ਲੈਂਦੇ ਆ ਨਾ, ਤੇ ਫਿਰ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਜਿਹੜੀ ਨਾ ਉਹ ਚੋਗਾ ਪਾ ਕੇ ਦਿਖਾਉਂਦੇ, ਉਹਨਾਂ ਦੇ ਜ਼ਬਾਨਾਂ ਨੂੰ ਨਾ ਕਿਤੇ ਨਾ ਕਿਤੇ ਉਹ ਵਲ ਪਾ ਦਿੰਦੇ ਆ ਵੀ ਸਮਾਜ ਵਾਸਤੇ ਤੂੰ ਬੋਲਣਾ ਨਹੀਂ ਆ, ਸਿਰਫ ਤੂੰ ਆਪਣਾ ਢਿੱਡ ਵੱਡਾ ਕਰਨਾ, ਆਪਣੀਆਂ ਕੋਠੀਆਂ ਵੱਡੀਆਂ ਕਰਨੀਆਂ, ਆਪਣੀਆਂ ਪੁਸ਼ਤਾਂ ਵੱਡੀਆਂ ਕਰਨੀਆਂ, ਸਮਾਜ ਨੂੰ ਤੂੰ ਕੁਝ ਨਹੀਂ ਦੇਣਾ, ਸਮਾਜ ਨਾਲ ਸਿਰਫ ਵੋਟਾਂ ਲੈਣੀਆਂ। ਸਮਾਜ ਉਦੋਂ ਚੇਤੇ ਆਉਂਦਾ ਜਦੋਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਮਾਵਾਂ ਭੈਣਾਂ ਦੀਆਂ ਗਾਲਾਂ ਪੈਂਦੀਆਂ ਨਾ, ਫਿਰ ਕਹਿੰਦਾ ਜੀ ਮੈਂ ਮਜਬੀ ਸਿੱਖ ਸਮਾਜ ਦਾ, ਮੈਂ ਐਸਸੀ ਸਮਾਜ ਦਾ। ਉਦੋਂ ਤੁਹਾਨੂੰ ਮਾਮੇ ਐਸਸੀ ਸਮਾਜ ਚੇਤਾ ਆ ਜਾਂਦਾ ਜਿੱਦਾਂ ਤੁਹਾਡੇ ਛਿੱਤਰ ਪੈਂਦੇ ਤੁਹਾਡੇ, ਤੁਸੀਂ ਕੀਤਾ ਕੀ ਐਸਸੀ ਸਮਾਜ ਵਾਸਤੇ? ਮੈਂ ਹੁਣ ਗੱਲ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਮਿੱਤਰਾ ਤੁਹਾਡੇ ਆ ਗੰਜੇ ਮੰਜੇ ਜੇ ਆਣ ਕੇ ਤੁਹਾਡੇ ਜਿਹੜੇ ਆ ਆ ਸਾਡੀਆਂ ਧੀਆਂ ਭੈਣਾਂ ਨੂੰ ਵਰਗਲਾਉਣ ਡੇ ਆ, ਸਾਡੇ ਖਿਲਾਫ ਖੜਾ ਕਰਨ ਡੇ ਆ, ਇਹ ਮਤ ਸੋਚੋ ਤੁਸੀਂ। ਇਹ ਇਹ ਪੰਜਾਬ ਦਾ ਜਿਹੜਾ ਆ ਕੁੰਡਲੀਆ ਸੱਪ ਬੈਠਾ ਨਾ ਖਾਲਸਾ, ਇਹਨੇ ਤੇ ਨਾਦਰ ਸ਼ਾਹ ਵਰਗਾ ਦੇ ਨੱਕ ਮੋੜ ਤੇ ਤੂੰ ਕਿਹੜੀ ਖੇਤ ਦੀ ਮੂਲੀ ਆ ਮੇਰੇ ਵੀਰ, ਗੱਲ ਦਾ
ਬੋਲੇ ਸੋਹਣਿਆ।
ਚਾਰ ਤੇਰੇ ਧੜੇ ਦੇ ਵਿੱਚ ਸਾਡੀਆਂ
ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਚੁਣਿੰਦਾ ਚੁਣਿੰਦਾ ਭੈਣਾਂ ਸਾਡੀਆਂ ਚਾਰ ਕੁ ਆਪਣੇ ਧੜੇ ਚ ਮਿਲਾ ਕੇ ਤੂੰ ਉਹਨਾਂ ਨੂੰ ਵਰਗਲਾਣ ਡਿਆ ਵਾ। ਇਹ ਮਤ ਸੋਚ, ਇਹ ਇਹ ਮਾਈ ਭਾਗੋ ਦੀਆਂ ਵਾਰਸਾਂ ਵਾ। ਜਿੱਦਣ ਕਿਤੇ ਤਲਵਾਰ ਲੈ ਕੇ ਤੇਰੇ ਸਾਹਮਣੇ ਆ ਗਈ ਨਾ, ਤੇਰੇ ਗੰਜਿਆਂ ਨੂੰ ਭੱਜਦੇ ਨੂੰ ਟਾਈਮ ਨਹੀਂ ਲੱਗਣਾ, ਮੇਰੀ ਗੱਲ ਯਾਦ ਰੱਖ ਲਈ। ਇਸ ਕਰਕੇ ਮੇਰੇ ਵੀਰ ਹੁਣ ਐਸਸੀ ਸਮਾਜ ਜਿਹੜਾ ਜਾਗ ਚੁੱਕਾ ਹੈ। ਧੰਨਵਾਦ ਕਰਦਾ ਮੈਂ ਕਿ ਇਹੀ ਕੰਮ ਆ। ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਐਸਸੀ ਸਮਾਜ ਦੇ ਚਰਨਾਂ ਦੇ ਮੂਹਰੇ, ਨੌਜਵਾਨਾਂ ਦੇ ਮੂਹਰੇ, ਮਿੱਤਰੋ ਸਭ ਤੋਂ ਪਹਿਲਾਂ ਤੇ ਇਹ ਆ ਵੀ ਜਦੋਂ ਤੁਹਾਨੂੰ ਟਰੋਲ ਕਰਦੇ ਆ ਨਾ, ਆਪਣੇ ਮੂੰਹ ਦੇ ਉੱਪਰ ਗੁਰੂ ਦੀਆਂ ਬਖਸ਼ੀਆਂ ਦਾੜੀਆਂ, ਕੰਨਾਂ ਦੇ ਵਿੱਚ ਨੱਤੀਆਂ ਲਾ ਦਿਓ, ਲੌਕਟ ਲਾ ਦਿਓ ਜਿਹੜੇ ਵੰਨ ਸਵੰਨੇ ਪਾਈ ਫਿਰਦੇ ਹੋ, ਤੇ ਸਿਰਾਂ ਦੇ ਉੱਪਰ ਕੇਸ ਦਸਤਾਰਾਂ ਸਜਾ ਲਓ ਤੇ ਸਜਾ ਕੇ ਉਸ ਗੁਰੂ ਦੇ ਬਣ ਜਾਓ। ਜਿੱਦਣ ਉਸ ਗੁਰੂ ਦੇ ਬਣ ਗਏ ਤਾਂ ਤੁਹਾਡਾ ਸਾਰੀ ਦੁਨੀਆ ਬਣ ਜਾਣੀ, ਕਿਉਂਕਿ ਅਸਲੀ ਗੁਰੂ ਦੇ ਵਾਰਸ ਤੁਸੀਂ ਹੋ। ਤੁਹਾਡੀ ਤਾਂ ਝੋਲੀ ਵਿੱਚ ਕਲਗੀ ਤੋੜਾ ਦੇ ਕੇ ਗਏ ਆ, ਅਸਲੀ ਸਿੱਖੀ ਦੇ ਵਾਰਸ ਤੁਸੀਂ ਹੋ। ਇਹਨਾਂ ਨੂੰ ਮਾਮਿਆਂ ਨੂੰ ਲਾਓ ਥੱਲੇ ਤਖਤਾਂ ਤੋਂ ਫੜ ਫੜ ਕੇ, ਧੌਣਾ ਤੋਂ ਫੜ ਫੜ ਕੇ, ਤੇ ਆਪ ਅੱਗੇ ਹੋ, ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਮੇਰੇ ਵੀਰ।
ਫੋਨ ਬਾਬਾ ਜੀ ਦਾ ਆ ਫੜ ਜੇ ਫੋਨ ਬਾਬਾ ਜੀ ਦਾ ਨਾ ਫੋਨ ਫੜਾ ਭਾਈ।
ਹਾਂਜੀ ਮੇਰੇ ਮੇਰੇ ਕੋਈ ਗੱਲ ਕਰਨ ਤੋਂ ਜਾਣ ਤੋਂ ਲਾਈ ਮੇਰੇ ਫੜ, ਦੇਖੋ ਆਪਣੇ ਜ਼ਿੰਮੇਵਾਰ ਕੇ ਬੰਦੇ ਨੂੰ ਫੜਾ ਦਿਓ। ਕਿਹੜਾ ਬਣਾ ਲਾ?
ਡੈਨੀ ਬੰਡਾਲਾ ਪੋਸਟਾਂ ਨਹੀਂ ਪਾਉਂਦੇ ਵੀ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਾ।
ਮੈਂ ਭਰਾ ਤੇਲ ਪਵਾ ਕਰੋ ਕਰੋ।
ਮੈਂ ਕਿਹਾ ਵੀ ਜੇ ਚਾਹੀਦਾ ਨਹੀਂ ਸੀ ਵੀ ਅੱਜ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ।
ਆ ਬਾਬਾ ਜੀ, ਫੜ ਕੇ ਰੱਖੋ ਮਾੜਾ ਜਿਹਾ।
ਇੱਧਰ ਦੇਖੋ ਜਗਤਾਰ ਸਿੰਘ ਜੀ, ਤੁਸੀਂ ਮੁੜ ਕੇ ਬਾਬਾ ਜੀ ਤੇ ਫੋਕਸ ਰੱਖਿਓ, ਠੀਕ ਹੈ?
ਫੋਨ ਕੱਟੀ ਜਾ ਜਿਹੜਾ ਹੁੰਦਾ। ਭਾਈ ਖਾਲਸਾ।
ਖਾਲਸਾ ਜੀ, ਕੁਝ ਮੈਂ ਪਾਰਟੀ ਦਾ ਨਾਮ ਨਹੀਂ ਲਵਾਂਗਾ, ਪਰ ਇੱਕ ਲੀਡਰ ਦੇ ਵੱਲੋਂ ਆਪਣੇ ਆਪ ਨੂੰ ਐਸਸੀ ਸਮਾਜ ਦਾ ਮੁੱਖ ਮੰਤਰੀ ਜਿਹੜਾ ਉਹ ਲੋਕਾਂ ਦੇ ਵਿੱਚ ਪੇਸ਼ ਕਰਨ ਦੇ ਲਈ ਪੋਸਟਾਂ ਪਵਾਈਆਂ ਜਾ ਰਹੀਆਂ ਨੇ, ਪਰ ਤਕਰੀਬਨ ਦਸ ਤਰੀਕ ਦਾ ਮਾਮਲਾ ਹੈ ਔਰ ਤੁਸੀਂ ਲੁਧਿਆਣੇ ਤੋਂ ਚੱਲ ਕੇ ਇੱਥੇ ਆ ਗਏ ਹੋ, ਪਰ ਉਹ ਨੇੜੇ ਦਾ ਹੁੰਦਾ ਹੋਇਆ ਵੀ ਜਿਹੜਾ ਇੱਕ ਇੱਕ ਨੇਤਾ, ਇੱਕ ਲੀਡਰ ਹੈ ਜਿਹੜਾ ਐਸਸੀ ਸਮਾਜ ਦਾ ਮੁੱਖ ਮੰਤਰੀ ਬਣਨ ਦਾ ਸੁਪਨਾ ਦੇਖਦਾ, ਇੱਥੇ ਨਹੀਂ ਪਹੁੰਚਿਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਮੈਂ ਤੁਹਾਨੂੰ ਪਹਿਲਾਂ ਵੀ ਜਵਾਬ ਦੇ ਚੁੱਕਾ ਵਾਂ ਕਿ ਉਹ ਕਰਾਤ ਉੱਤੇ ਹੁੰਦੇ ਆ, ਹਰ ਇੱਕ ਪਾਰਟੀ ਨੇ ਇਕੱਠੇ ਕੀਤੇ ਆ। ਉਹਨੇ ਚਾਰ ਛਿੱਲੜਾਂ ਦੇ ਕੇ ਮਜਬੀ ਸਿੱਖ ਸਮਾਜ ਦੇ ਚਾਰ ਕੁ ਜਿਹੜੇ ਆ ਵਿਕਾਊ ਮਾਲ ਖਰੀਦ ਕੇ ਤੇ ਆਪਣੀਆਂ ਪੋਸਟਾਂ ਪਵਾ ਰਿਹਾ ਆ। ਇੱਥੇ ਮਜਬੀ ਸਿੱਖ ਸਮਾਜ ਆਮ ਘਰਾਂ ਦੇ ਬੱਚੇ ਖੜੇ ਨੇ। ਦੱਸੋ ਵੀ ਤੁਸੀਂ ਕਿਸੇ ਕਿਹਦੇ ਹੱਕ ਦੇ ਵਿੱਚ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਉਹ, ਔਰ ਪੀ ਐਚ ਡੀ ਕੀਤੀ ਉਹਨਾਂ ਨੇ, ਇਤਿਹਾਸ ਦੇ ਵਿੱਚ ਚੰਗੀ ਪਕੜ ਆ, ਲਹਿਜ਼ਾ ਚੰਗਾ, ਔਰ ਇਤਿਹਾਸ ਦੇ ਵਿੱਚ ਮੇਰੇ ਖਿਆਲ ਨਾਲ ਅੱਜ ਤੱਕ ਕੋਈ ਅੰਮ੍ਰਿਤਧਾਰੀ ਸਿੱਖ ਸੀਐਮ ਬਣਿਆ ਹੀ ਨਹੀਂ, ਖਾਸ ਕਰਕੇ ਉਹ ਵੀ ਐਸੀ ਬਰਾਦਰੀ ਦਾ। ਸਾਨੂੰ ਤੇ ਕਹਿੰਦੇ ਆ ਵੀ ਤੁਹਾਨੂੰ ਅਸੀਂ ਦਲਿਤ ਸੀਐਮ ਬਣਾਉਣਾ, ਹਨਾ, ਇਦਾਂ ਕਰਦੇ ਆ। ਤੇ ਜੇਕਰ ਆਪਾਂ ਗਿਆਨੀ ਹਰਦੀਪ ਸਿੰਘ ਵਰਗਿਆਂ ਦਾ, ਹਰਪ੍ਰੀਤ ਸਿੰਘ ਵਰਗਿਆਂ ਦਾ ਸਾਥ ਦੇ ਕੇ ਆਪਾਂ ਉਹਨਾਂ ਨੂੰ ਕਿਉਂ ਨਾ ਬਿਠਾਈਏ? ਔਰ ਮੇਰੇ ਖਿਆਲ ਦੇ ਨਾਲ ਇੱਕ ਮਿਸਾਲ ਪੈਦਾ ਹੋ ਸਕਦੀ ਹੈ ਦੁਨੀਆ ਦੇ ਵਿੱਚ ਵੀ ਅਕਾਲ ਤਖਤ ਦਾ ਜਥੇਦਾਰ ਤੋਂ ਬਾਅਦ ਫਿਰ ਉਹ ਪੰਜਾਬ ਦਾ ਸੀਐਮ ਬਣਿਆ, ਤਾਂ ਭਾਜੀ ਉਹ ਕਰੜੇ ਫੈਸਲੇ ਕਿਉਂ ਨਾ ਕਰੂਗਾ? ਜਿਹੜਾ ਅਕਾਲ ਤਖਤ ਦਾ ਜਥੇਦਾਰ ਹੋ ਕੇ ਸੁਖਬੀਰ ਸਿੰਘ ਹੁਣਾਂ ਦਾ ਉਹਨਾਂ ਦੇ ਵਿੱਚ ਪਾਰਟੀ 'ਚ ਲੈ ਕੇ ਉਹਨਾਂ ਦੇ ਖਿਲਾਫ ਖੜਾ ਹੋ ਗਿਆ, ਤਾਂ ਸਾਡੇ ਸਮਾਜ ਲਈ ਕਿਉਂ ਨਾ ਖੜਾ ਹੋਏਗਾ? ਇਸ ਕਰਕੇ ਜੇ ਆਪਾਂ ਬਣਾਉਣਾ ਤੇ ਕੱਟੀਆਂ ਦਾੜੀਆਂ ਵਾਲੇ ਨਹੀਂ, ਅਸੀਂ ਕੋਈ ਗੁਰਸਿੱਖ ਲੱਭੀਏ ਤੇ ਉਹਨੂੰ ਸੀਐਮ ਬਣਾਈਏ, ਕੋਈ ਅੰਮ੍ਰਿਤਧਾਰੀ ਗੁਰੂ ਦਾ ਸਿੱਖ ਸੀਐਮ ਬਣਾਈਏ। ਤੇ ਜਦੋਂ ਵੱਡੀਆਂ ਪਦਵੀਆਂ ਤੇ ਅੰਮ੍ਰਿਤਧਾਰੀ ਸੋਚ ਬੈਠੇਗੀ ਨਾ, ਹਨਾ, ਤੇ ਉਹ ਫਿਰ ਨਿਰਪੱਖਤਾ ਦੇ ਨਾਲ ਹਰੇਕ ਫੈਸਲਾ ਕਰੇਗੀ ਤੇ ਕੌਮ ਦੀ ਚੜ੍ਹਦੀ ਕਲਾ ਹੋਊਗੀ।
ਖਾਲਸਾ ਜੀ, ਜਿਹੜਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜੇਕਰ ਉਸ ਕਾਰਵਾਈ ਦੇ ਨਾਲ ਤੁਹਾਡੀ ਸੰਤੁਸ਼ਟੀ ਨਹੀਂ ਹੁੰਦੀ ਤਾਂ ਅਗਲਾ ਕਦਮ ਕੀ ਹੋਵੇਗਾ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਕਾਰਵਾਈ ਤੇ ਜਿਹੜੀ ਆ ਨਾ, ਅਸੀਂ ਕਾਨੂੰਨ ਹੱਥ ਵਿੱਚ ਬਿਲਕੁਲ ਨਹੀਂ ਲੈਣਾ ਚਾਹੁੰਦੇ, ਪਰ ਜਿਸ ਤਰੀਕੇ ਦਾ ਉਹਨਾਂ ਨੇ ਕਰਤੂਤਾਂ ਕੀਤੀਆਂ ਵਾ, ਫਿਰ ਅਸੀਂ ਦੇਰ ਵੀ ਨਹੀਂ ਕਰਾਂਗੇ, ਹਨਾ, ਕਿਉਂਕਿ ਫਿਰ ਮਤਲਬ ਐਕਸ਼ਨ ਦਾ ਰਿਐਕਸ਼ਨ ਤੇ ਹੁੰਦਾ ਹੁੰਦਾ। ਪ੍ਰਸ਼ਾਸਨ ਨੇ ਸਾਨੂੰ ਨਿਵਾਸਨ ਦਵਾਇਆ ਕਿ ਪਰਚਾ ਕੱਟ ਦਿੱਤਾ, ਹਾਲਾਂਕਿ ਅਸੀਂ ਤੋਂ ਸੈਟੀਸਫਾਈਡ ਨਹੀਂ ਹੈਗੇ ਜਦ ਤੱਕ ਉਹਨਾਂ ਅਰੈਸਟਾਂ ਨਹੀਂ ਹੁੰਦੀਆਂ ਵਿਦ ਸਰਪੰਚ। ਇਹ ਮਤ ਸੋਚਣ ਵੀ ਕਿਤੇ ਸਰਪੰਚ ਨੂੰ ਵਿੱਚੋਂ ਬਾਹਰ ਕੱਢ ਦੇਣਗੇ। ਜਦ ਤੱਕ ਸਰਪੰਚ ਦੀ ਅਰੈਸਟ ਨਹੀਂ ਹੁੰਦੀ ਨਾ ਮਿੱਤਰ ਪਿਆਰਿਆ, ਇਹ ਟਕਵੇ ਤੇ ਟਕਵੇ, ਟਕਵੇ ਤੇ ਟਕਵਾ ਖੜਕਦਾ ਰਹੂਗਾ। ਗੱਲ ਮੇਰੀ ਯਾਦ ਰੱਖ ਲਈ ਤੁਸੀਂ। ਇਹ ਮਤ ਸੋਚਣ ਤੁਸੀਂ ਯਾਰ ਜੇ ਸਰਪੰਚ ਵਰਗੇ। ਪਹਿਲੀ ਮੈਂ ਇੱਕ ਗੱਲ ਹੋਰ ਕਹਿਣਾ, ਮੈਂ ਆਪਣੇ ਸਮਾਜ ਦੇ ਭੈਣ ਭਰਾਵਾਂ ਨੂੰ ਕਹਿਣਾ, ਪਰਚਾ ਦਰਜ ਕਰਾ ਕੇ ਤੇ ਇਹਦੀ ਡੀਸੀ ਨੂੰ ਕਹਿ ਕੇ ਨਾ, ਤੁਸੀਂ ਡੀਸੀ ਸਾਹਿਬ ਅੰਮ੍ਰਿਤਸਰ ਨੂੰ ਕਹਿ ਕੇ ਤੇ ਇਹਦੀ ਜਿਹੜੀ ਸਰਪੰਚੀ ਉਹਦੀ ਮਾਨਤਾ ਰੱਦ ਕਰਾਓ। ਇਹੋ ਜਿਹੇ ਬੰਦੇ ਨਹੀਂ ਚਾਹੀਦੇ, ਇਹੋ ਜਿਹੇ ਬੰਦੇ ਨਹੀਂ ਪਿੰਡ ਦਾ ਭਲਾ ਕਰ ਸਕਦੇ। ਇਹਨਾਂ ਨੂੰ ਇਹੋ ਜਿਹੇ ਜਿਹੜੇ ਪਿੰਡ ਦੇ ਸਰਪੰਚ ਕਰਦੇ ਨਾ, ਉਹਨਾਂ ਨੂੰ ਮਾਨਤਾ ਰੱਦ ਕਰਾਓ। ਡੀਸੀ ਸਾਹਿਬ ਕੋਲ ਜਾ ਕੇ ਤੇ ਉਹਨਾਂ ਨੂੰ ਇਕੱਠੇ ਹੋ ਕੇ ਸਾ ਕੇ ਜਾ ਕੇ ਮਿਲਾਂਗੇ, ਮੈਂ ਵੀ ਤੁਹਾਡੇ ਨਾਲ ਚੱਲਾਂਗਾ। ਔਰ ਇਹੋ ਜਿਹੇ ਸਰਪੰਚ ਨੂੰ ਜਿਹੜਾ ਬਿਲਕੁਲ ਰਾਹ ਦਾ ਵਿਖਾਓ, ਇਹ ਆਪੇ ਜੇ ਦਿਹਾੜੀ ਦੂਜਾ ਕਰਦਾ ਫਿਰੂਗਾ ਫਿਰ ਪਤਾ ਲੱਗੂਗਾ ਵੀ ਵਾਕਈ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ।
ਪੰਜਾਬ ਦੇ ਵਿੱਚ ਇੱਕ ਮਿਸਾਲ ਪੈਦਾ ਹੋ ਜਾਏਗੀ, ਲੋਕਾਂ ਦੇ ਡਰ ਤੇ ਪੈਦਾ ਹੋਏਗਾ ਜੀ, ਡਰ ਤੇ ਖਾਲਸਾ ਜੀ ਪੈਦਾ ਹੋ ਜਾਏਗਾ ਨਾ। ਇਸ ਕਰਕੇ ਆਪਾਂ ਜਦ ਤੱਕ ਇਹ ਸਰਪੰਚ ਦੀ ਨੱਕ 'ਚ ਨਕੇਲ ਨਹੀਂ ਪੈਂਦੀ, ਭਾਵੇਂ ਇਹਦੇ ਮਗਰ ਭਗਵੰਤ ਮਾਨ ਖਲੋਤਾ ਤੇ ਖਲੋਤਾ ਰਹੇ, ਕੋਈ ਗੱਲ ਨਹੀਂ, ਕਿੰਨਾ ਚਿਰ ਖਲੋ ਜਾਏਗਾ ਇਹ। ਖਾਲਸੇ ਪਿੱਛੇ ਤੇ ਮੈਂ ਕਹਿੰਦਾ ਕਾਬਲ ਕੰਧਾਰ ਤੋਂ ਜਿਹੜੇ ਆਏ ਉਹ ਭੱਜ ਗਏ ਆ ਤੇ ਇਹ ਕੁਝ ਵੀ ਨਹੀਂ ਤੇ ਹਨਾ, ਅਬਦਾਲੀ ਵਰਗੇ ਭੱਜ ਗਏ ਤੇ। ਇਸ ਕਰਕੇ ਖਾਲਸੇ ਦੇ ਅੱਗੇ ਕੋਈ ਨਹੀਂ ਖੜ ਸਕਦਾ। ਜੇਕਰ ਵਾਕਈ ਭਗਵੰਤ ਮਾਨ ਜੀ ਤੁਸੀਂ ਸੂਝ-ਬੂਝਤਾ ਦੇ ਨਾਲ ਚੁਣਿਆ ਤੇ ਇਹੋ ਜਿਹੇ ਬੰਦੇ ਸਾਨੂੰ ਨਹੀਂ ਚਾਹੀਦੇ। ਕੋਈ ਸੂਝ-ਬੂਝ ਵਾਲਾ ਤਿਆਰ ਖੜਾ ਕਰ ਦਿਓ ਪਿੰਡ ਵਿੱਚ, ਹੋਰ ਹੋਰ ਭੈਣ ਭਰਾ ਹੋਣਗੇ ਲਿਆਕਤ ਵਾਲੇ। ਸਾਨੂੰ ਕੋਈ ਇਹ ਨਹੀਂ ਕਹਿੰਦੇ ਵੀ ਸਾਡੇ ਜੋ ਸਾਡੇ ਚੋਂ ਨਾ, ਜਿਹਨੂੰ ਕੋ ਬੋਲਣ ਦੀ ਅਕਲ ਹੋਵੇ, ਜਿਹਨੂੰ ਕਮ ਸੇ ਕਮ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਪਤਾ ਹੋਵੇ, ਉਹਨਾਂ ਨੂੰ ਤੁਸੀਂ ਸਰਪੰਚ ਪਿੰਡ ਦਾ ਬਣਾ ਦਿਓ। ਇਹੋ ਜਿਹੇ ਬੰਦੇ ਨੂੰ ਬਿਲਕੁਲ ਨਹੀਂ ਇੱਕ ਮਿੰਟ ਨਹੀਂ ਰਹਿਣਾ ਚਾਹੀਦਾ।
ਹਾਂਜੀ।
ਅੱਛਾ ਜੀ, ਆ ਸੁਣੋ ਉਹਨਾਂ ਦੀ ਕਰਤੂਤਾਂ, ਸੁਣੋ ਸੁਣੋ।
ਗੁਰਦੁਆਰੇ ਵੀ ਸਾਨੂੰ ਥਾਂ ਮੰਨਿਆ ਤੇ ਛੱਪੜ ਵੀ।
ਇਹ ਪਿੰਡ ਦੇ?
ਹਾਂ ਹਾਂ, ਸੁਣੋ।
ਪਹਿਲਾਂ ਪਿੰਡ ਦੱਸੋ ਬਾਬਾ ਜੀ ਆਪਣਾ, ਪਿੰਡ ਵਿੱਚ ਬੋਲ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਠੀਕ ਹੈ ਭਾਜੀ।
ਜਿਸ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ ਉਸ ਪਿੰਡ ਦੇ ਵਸਨੀਕ ਵੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਤੁਸੀਂ ਕਰੋ ਬਾਬਾ ਜੀ।
ਜਿਹੜੀ ਇਹ ਘਟਨਾ ਵਾਪਰੀ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆ ਜਾਓ ਬਾਬਾ ਜੀ
ਜੀ। ਤੇ ਜਿਹੜਾ ਸਰਪੰਚ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕਿੱਥੇ ਬਾਬਾ ਰਜਿੰਦਰ ਸਿੰਘ ਕਿੱਥੇ ਆ?
ਕਰਾਂਗੇ, ਪਰ ਜਿਹਦੇ ਵਿੱਚ ਇਹਨਾਂ ਨੇ ਮਤਲਬ ਜਿਹੜੇ ਨਾਂ ਲਿਖਾਏ ਇਹਨਾਂ ਨੂੰ ਪਤਾ ਨਾ ਜਿਨ੍ਹਾਂ ਨਾਲ ਹੋਈ ਆ।
ਪਿੰਡ ਦਾ ਜਿਹੜਾ ਪਰਿਵਾਰ ਦਾ ਕਿਹੜਾ ਮੈਂਬਰ ਦੱਸਿਆ
ਜਿਹੜਾ ਮੁੰਡਾ ਹੈ ਪਵਾਵਾਂਗੇ, ਜਿਹੜੇ ਇਹਨਾਂ ਨੇ ਜਿਹੜੇ ਪਵਾ ਜਿਹੜੇ ਇਹਨਾਂ ਨੇ ਪਵਾਤੇ ਉਹ ਪਵਾ ਕੇ ਜਾਵਾਂਗੇ, ਉਹਦੀ ਨਹੀਂ ਮੁਸ਼ਕਲ, ਕਿਉਂਕਿ ਇੰਨਾ ਕੱਟ ਕਰਨ ਦਾ
ਕੇਵਲ ਪੁਲਿਸ ਪਾਉਂਦੀ ਨਹੀਂ ਆ ਕਿਸੇ ਪਵਾ ਕੇ ਜਾਵਾਂਗੇ,
ਜੇ ਸਰਪੰਚ ਦਾ ਵੈਸੇ ਰੋਲ ਹੈਗਾ ਤੇ ਆਪਾਂ ਇੱਥੇ ਚੈੱਕ ਕਰਕੇ
ਸਰਪੰਚ ਦਾ ਰੋਲ ਹੈਗਾ ਤੇ ਰੋਲ ਇਸ ਤਰ੍ਹਾਂ ਆ ਵੀ ਲਾ ਲਓ ਵੀ ਕੱਲ ਨੂੰ ਆਪਾਂ ਉੱਤੇ ਪਰਚਾ ਨਹੀਂ ਨਾ ਕਰਾਉਂਦੇ, ਕੱਲ ਨੂੰ ਉਹ ਆਪਣੇ ਤੇ ਗਾਈਡ ਹੁੰਦਾ, ਕਿਉਂਕਿ ਫੋਟੋ ਉਹਦੀ ਲਾਈ ਵੀਡੀਓ ਤੇ ਨਾ ਚਾਹੋ ਤਾਂ ਪਰਚੇ ਦੇ ਵਿੱਚ ਪਾਓ।
ਵੀਰੇ ਮੇਰੀ ਗੱਲ ਸੁਣੋ, ਇੱਕ ਕੰਮ ਕਰੋ, ਸਰਪੰਚ ਦੀ ਵੀਰੇ ਆ ਪਰਚਾ ਕਰਾ ਕੇ ਨਾ ਉਦੋਂ ਬਾਅਦ ਬਾਬਾ ਜੀ ਆਪਾਂ ਡੀਸੀ ਸਾਹਿਬ ਨੂੰ ਮਿਲਾ ਕੇ ਤੁਹਾਨੂੰ ਕਹੋ ਵੀ ਇਹਨਾਂ ਦੀ ਮਾਨਤਾ ਰੱਦ ਕਰੋ। ਅੱਜ ਸਰਪੰਚ ਸਾਡੇ ਸਮਾਜ ਦੇ ਚੰਗੇ ਨਾ ਕਿ ਬਿਲਕੁਲ ਇਹ ਸਾਡੀਆਂ ਜਿਹੜੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦੇ, ਸਰਪੰਚ ਕਰਦੇ ਇਸ ਕਰਕੇ ਅਸੀਂ ਬਿਲਕੁਲ ਅਸੀਂ ਇਹਨੂੰ ਵੀ ਇਹਦੀ ਸਰਪੰਚੀ ਤੋਂ ਜਿਹੜਾ ਉਹ ਤੋਂ ਵੀ ਕਰੋ ਖਾਰਜ ਇਹਨੂੰ।
ਅਜੇ ਪਹਿਲਾਂ
ਬਿਲਕੁਲ,
ਕਿਉਂਕਿ ਸਰਪੰਚ
ਸਰਪੰਚ ਉਹ ਚੰਗਾ ਚਾਹੀਦਾ, ਅਕਲ ਵਾਲਾ ਕਿ ਸਰਪੰਚ ਉਹ ਚਾਹੀਦਾ ਜਿਹਨੂੰ ਅਕਲ
ਸਰਪੰਚ ਬਾਬਾ ਜੀ ਆਪਾਂ ਨੂੰ ਕੱਲ ਨੂੰ ਗਾਈਡ ਕਰ ਸਕਦਾ ਵੀ ਮੇਰੀ ਫੋਟੋ ਲਾ ਕੇ ਮਾਣਾ ਨਹੀਂ ਦਾ ਪਰਚਾ।
ਕੋਈ ਗੱਲ ਕੋਈ ਗੱਲ ਨਹੀਂ ਕਰਦੇ।
ਪਹਿਲਾਂ
ਔਰ ਪ੍ਰਭ ਜੀ ਆ ਗਏ ਹੋ?
ਬਾਬਾ ਜੀ ਫੌਜੋ
ਬੜਾ ਖੁੱਲੇ ਹੋ ਜਾਓ, ਪਿੱਛੇ ਹੋ ਜਾਓ ਮਾੜਾ ਜਿਹਾ ਵੀਰ, ਉਹ ਪਿੱਛੇ ਨੂੰ ਹੋ ਜਾਓ ਯਾਰ।
ਖੋਲੋ ਖੋਲੋ ਜੀ,
ਮੁੜ ਕੇ ਬੇਨਤੀ ਕਿ ਪਿੱਛੇ ਧੱਕੇ ਨਾ ਮਾਰੋ, ਦਾਇਰਾ ਖੁੱਲਾ ਕਰ ਲਓ ਜੀ।
ਦਾਇਰਾ ਖੋਲੋ ਖੋਲੋ।
ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਚਲਦੇ ਚਲਦੀ। ਆ ਤੁਸੀਂ ਦੇਖ ਰਹੇ ਹੋ ਵੀ ਮਜਬੀ ਸਿੱਖ ਸਮਾਜ ਹੁਣ ਪੱਬਾ ਭਾਰਾਂ ਤੇ ਹੋ ਚੁੱਕਾ। ਦੇਖ ਲਓ ਸੜਕਾਂ ਜਾਮ ਕਰਤੀਆਂ ਨੇ ਸਾਰੀਆਂ, ਤੇ ਇਹ ਚੜ੍ਹਦੀ ਕਲਾ ਵਾਲੇ ਜਾਗਦੀ ਜ਼ਮੀਰ ਵਾਲੇ ਪਹੁੰਚੇ ਜਿੰਨੇ ਵੀ ਇੱਥੇ ਪਹੁੰਚੇ ਆ। ਇਹ ਘਰਾਂ 'ਚ ਕਮੈਂਟ ਕਰਨ ਵਾਲੇ ਨਹੀਂ ਆ, ਇਹ ਇੱਕ ਜਗ੍ਹਾ ਦੇ ਨਹੀਂ ਹੈਗੇ, ਇਹ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਪਿੰਡਾਂ 'ਚੋਂ ਆਏ ਅਲੱਗ-ਅਲੱਗ।
ਤੁਸੀਂ ਯਾਰ ਮੜੇ ਮੈਂ ਖੋਲ ਦਿਓ ਨਾ, ਖਾੜਾ ਖੁੱਲਾ ਕਰ ਲਓ। ਕੋਈ ਨਹੀਂ ਯਾਰ, ਇਹਨਾਂ ਕਰ ਦੋ ਬਾਬੇ ਨੂੰ ਇੱਥੇ, ਕੋਈ ਨਹੀਂ
ਉਹ ਆਪਣਾ ਜਗਤਾਰ ਮਾਲਾ ਕਿੱਥੇ ਚਲਾ ਗਿਆ?
ਵਾਹਿਗੁਰੂ ਖਾਲਸਾ ਵਾਹਿਗੁਰੂ।
ਇੱਕ ਮਿੰਟ ਦੇਖੋ ਮਾੜਾ ਜਿਹਾ।
ਵੇਖ ਲਓ।
ਆ ਜਾ ਓ ਯਾਰ, ਮੈਂ ਤੈਨੂੰ ਲੱਭਣ ਡਿਆ ਯਾਰ, ਤੈਨੂੰ ਕਿੱਥੇ ਗਿਆ ਤੂੰ? ਆ ਵੀਰੇ ਫੜੇ ਮੜਾ ਜਿਹਾ ਮੋਬਾਈਲ, ਕਿਹੜਾ ਬੰਦਾ ਫੜੇਗਾ ਨਾਲ ਗਿਆ? ਆ ਜਾ ਮੇਰੇ ਮੜੇ ਸਾਰੇ ਮਾਰਾ। ਕਿੱਥੇ ਮਾਲਾ, ਕਿੱਥੇ ਆ?
ਮੈਂ ਇੱਕ ਮਿੰਟ ਕਰਿਓ ਥੋੜਾ ਜਿਹਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਇੱਕ ਮਿੰਟ ਦੇਖਣਾ।
ਸਾਡੀ ਫੈਮਿਲੀ ਬੇਨਤੀ ਪਹਿਲਾਂ ਗੁਲਾਬ ਸਿੱਧੂ ਦਾ ਪਤਾ ਹੋਣਾ ਤੁਹਾਨੂੰ, ਸਿੰਗਰ ਜਿਹੜਾ ਉਹਨੇ ਚਾਰ ਸਾਲ ਪਹਿਲਾਂ ਉਹਨੂੰ ਗਾਣਾ ਦਿੱਤਾ ਸੀਗਾ, ਸੁੱਖ ਨਾਲ ਗੀਤ ਚਾਚੇ ਤਾਇਆਂ ਦੇ ਉਹਨਾਂ ਲੋੜ ਪਈ ਜਾਂਦੇ ਬਾਹਰੋਂ ਮੰਗਵਾਏ ਤਿੰਨ ਗਾਣੇ ਨੇ, ਉਹਨੇ ਮੇਰਾ ਨਾਂ ਹੀ ਨਹੀਂ ਲਿਆ।
ਇੱਕ ਮਿੰਟ ਭਾਈ, ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵੱਖਰਾ ਵਿਸ਼ਾ ਹੈ। ਤੁਸੀਂ ਨਾ ਨਾ ਲਓ, ਤੁਸੀਂ ਆਪ ਬੋਲੋ।
ਹਾਂ, ਨਹੀਂ, ਇੱਕ ਮੈਂ ਜਸਟ, ਮੇਰੀ ਗੱਲ ਸੁਣੋ, ਮੈਂ ਜਸਟ ਤੁਹਾਡੇ ਨਾਲ ਅਹ, ਆਪਣਾ ਓਪੀਨੀਅਨ ਸ਼ੇਅਰ ਕੀਤਾ।
ਮੈਂ ਸਮਝ
ਹਾਂ, ਮੈਂ ਕੋਈ ਇਸ ਮਸਲੇ 'ਚ ਕੋਈ ਉਹ ਨਹੀਂ ਕੀਤਾ, ਮੈਂ ਜਸਟ ਆਪਣਾ।
ਪਤਾ ਬਸ। ਹਾਂ ਹਾਂ, ਜ਼ਰੂਰੀ ਹੈ। ਇਹ ਮਿਸਾਲ ਬਣਾਓ ਪਿੰਡ ਦੀ, ਪਿੰਡ 'ਚ ਮਿਸਾਲ ਬਣਾਓ।
ਇਹਨਾਂ ਦੇ ਨਾ ਹੱਥ ਏਦਾਂ ਹੱਥ ਧੋ ਕੇ ਮਗਰ ਪੈ ਜਾਣਾ ਇਹਨਾਂ ਇੱਧਰ ਆ ਜਾ।
ਹਾਂ ਬਸ, ਹਾਂ ਬਿਲਕੁਲ, ਇਹ ਜ਼ਰੂਰੀ ਹੈ।
ਇਹਨਾਂ ਨੂੰ ਇੱਕ ਤੇ ਜ਼ਿੰਦਗੀ 'ਚ ਭੁੱਲ ਜਾਣਗੇ ਵੀ ਕਹਿੰਦੇ
ਔਰ ਇਹਨਾਂ ਦੇ ਟੱਬਰ ਨੂੰ ਵੀ ਬਿਲਕੁਲ ਕਦੇ ਵੀ ਗਾਂਹ ਸਰਪੰਚੀ ਚ ਆਉਣ ਵਾਲੇ ਖਾਨਦਾਨ ਵਿੱਚ ਵੀ ਸਰਪੰਚੀ ਦੇ ਖਿਲਾਫ, ਇਹ ਵੀ ਗੱਲ ਯਾਦ ਰੱਖਣਾ।
ਖਿਲਾਫ ਇਹਨਾਂ ਨੂੰ ਇਹ ਸਬਕ ਦੱਸਣਾ, ਇਹਨਾਂ ਨੂੰ ਇਹ।
ਹਾਂ, ਆਓ ਜੀ, ਆਓ ਆਓ ਮੱਲਾ ਸਾਹਿਬ, ਆਓ ਗੈਰੀ ਸਾਹਿਬ, ਆਵੇ ਕਲਾਕਾਰ ਸਾਡੇ ਆ ਯਾਰ, ਇਹਨਾਂ ਨੂੰ ਕਰੇ ਦਿਆ ਕਰਾਂ ਤੂੰ। ਹੈਂ, ਕੀ ਹਾਲ ਜੀ? ਆ ਜਾ, ਆ ਜਾਓ।
ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਸਾਰੰਗੜਾ ਦੇ ਸਰਪੰਚ ਵੱਲੋਂ ਐਸਸੀ ਭਾਈਚਾਰੇ ਦੇ, ਖਾਸ ਕਰਕੇ ਮਜ਼ਹਬੀ ਭਾਈਚਾਰੇ ਦੀ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਪੰਜਾਬ ਭਰ ਦੇ ਵਿੱਚ ਜਿਹੜਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਸੰਤ ਸਿਪਾਹੀ ਜਥੇਬੰਦੀ ਦੇ ਆਗੂ ਭਾਈ ਦਵਿੰਦਰ ਸਿੰਘ ਨੇ। ਦਵਿੰਦਰ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ ਅ ਰੰਗਰੇਟਾ ਗੁਰੂ ਕਾ ਬੇਟਾ ਖਿਤਾਬ?